ਬਸ ਬਚਿਆ ਖੁਚਿਆ ਸਮੇਟ ਰਹੇ ਆ ਜੀ ਕਿਸਾਨ ਵੀਰ। ਪਿੰਡ ਗੱਗੋਮਾਹਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਚਾਈਨਾ ਦੀ ਇਹ ਕਾਢ ਇਸ ਸਮੇਂ ਸਾਡੇ ਕਿਸਾਨ ਭਰਾਵਾਂ ਦੀ ਕਿਤੇ ਨਾ ਕਿਤੇ ਮਦਦ ਕਰ ਰਹੀ ਆ। ਸੋ ਬਿਲਕੁਲ ਘੱਟ ਮਾਤਰਾ ਦੇ ਵਿੱਚ ਬਚੀ ਹੋਈ ਫਸਲ ਆ, ਉਹੀ ਇਹ ਲੈ ਰਹੇ ਆ ਜੀ ਥੋੜ੍ਹੀ ਬਹੁਤ। ਔਰ ਆਹ ਦੇਖ ਲਓ, ਇੱਥੇ ਕਿੱਲਿਆਂ ਦੀਆਂ ਢੇਰੀਆਂ। ਪਰ ਫਿਲਹਾਲ ਆ ਤੁਸੀਂ ਵੇਖੋ, ਪੂਰਾ 1 ਏਕੜ ਹੈ ਤੇ ਇਹਦੇ ਵਿੱਚੋਂ ਕਿਸਾਨ ਭਾਈ ਦੇ ਪੱਲੇ ਕੀ ਪੈਣਾ, ਸਾਹਮਣੇ ਦੇਖ ਲਓ। ਸਿਰਫ 10% ਝੋਨਾ, ਬਚੀਆਂ ਖੁਚੀਆਂ ਮੁੰਜਰਾਂ ਜਿਹੜੀਆਂ ਆ, ਉਹ ਮਸ਼ੀਨ ਉੱਪਰੋਂ ਤਕਰੀਬਨ 1 ਤੋਂ 1.25 ਫੁੱਟ, 1.5 ਫੁੱਟ ਤੱਕ ਪਾਣੀ ਆ, ਉਹਦੇ ਵਿੱਚੋਂ ਮਸ਼ੀਨ ਕਟਾਈ ਕਰ ਰਹੀ ਆ। ਇਸ ਤੋਂ ਬੁਰੇ ਹਾਲਾਤ ਕੋਈ ਨਹੀਂ ਹੋ ਸਕਦੇ। ਬਾਸਮਤੀਆਂ ਡੁੱਬੀਆਂ, ਬਹੁਤ ਲੰਬਾ ਚੌੜਾ ਏਰੀਆ ਨੁਕਸਾਨ ਹੋਇਆ ਜੀ ਇੱਥੇ।